WhatsApp ਨੂੰ ਦੁਨੀਆ ਭਰ ਦੇ ਲੋਕ ਵਰਤ ਰਹੇ ਨੇ, ਪਰ ਇਸੇ ਦੌਰਾਨ WhatsApp company ਦੇ ਵੱਲੋਂ 76 ਲੱਖ ਤੋਂ ਵੀ ਵੱਧ ਭਾਰਤੀ ਖਾਤਿਆਂ ਨੂੰ ਬੈਨ ਕਰ ਦਿੱਤਾ ਗਿਆ। ਦੱਸ ਦਈਏ ਕਿ ਅਕਸਰ ਹੀ ਸੰਦੇਸ਼ ਭੇਜਣ ਦੇ ਕੰਮ ਦੇ ਵਿੱਚ WhatsApp messaging ਦਾ ਇਸਤੇਮਾਲ ਕੀਤਾ ਜਾਂਦਾ ਹੈ ਤੇ ਭਾਰਤੀ ਲੋਕ ਜਿਹੜੇ ਨੇ ਕਾਫੀ ਜ਼ਿਆਦਾ WhatsApp ਦਾ ਇਸਤੇਮਾਲ ਕਰਦੇ ਹੋਏ ਪਾਏ ਜਾਂਦੇ ਨੇ। ਇਸ ਦੇ ਨਾਲ ਹੀ ਜੇਕਰ ਤੁਸੀਂ WhatsApp ਦਾ ਇਸਤੇਮਾਲ ਕਰਦੇ ਹੋ ਤੇ ਤੁਹਾਡੇ ਲਈ ਖਾਸ ਤੌਰ ਤੇ ਖਬਰ ਹੈ ਕਿ ਜੇਕਰ ਤੁਸੀਂ ਵੀ WhatsApp ਦੇ ਦੌਰਾਨ ਇਹਨਾਂ ਕੰਮਾਂ ਨੂੰ ਕਰਦੇ ਹੋ ਤਾਂ ਹੁਣ ਤੁਸੀਂ ਸਾਵਧਾਨ ਹੋ ਜਾਓ, ਕਿਉਂਕਿ WhatsApp company ਦੇ ਵੱਲੋਂ 76 ਲੱਖ ਤੋਂ ਵੀ ਵੱਧ ਖਾਤਿਆਂ ਨੂੰ ਬੈਨ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਉਪਭੋਗਤਾ ਅਧਿਕਾਰਤ WhatsApp ਦੀ ਵਰਤੋਂ ਕਰਨ ਦੀ ਬਜਾਏ ਥਰਡ ਪਾਰਟੀ ਐਪਸ ਦੀ ਵਰਤੋਂ ਕਰਦੇ ਹਨ, ਜਿਵੇਂ ਕਿ ਅਜਿਹੀ ਸਥਿਤੀ ਵਿੱਚ WhatsApp Delta, GB WhatsApp ਅਤੇ WhatsApp Plus ਵਰਗੇ ਨਾਮਾਂ ਨਾਲ ਕਈ ਐਪਸ ਉਪਲਬਧ ਹਨ, ਪਰ ਕੰਪਨੀ ਦੁਆਰਾ ਇਹਨਾਂ ਐਪਸ ਦੀ ਵਰਤੋਂ ਤੇ ਪਾਬੰਦੀ ਹੈ। ਜੇਕਰ ਤੁਸੀਂ ਇਹਨਾਂ ਥਰਡ ਪਾਰਟੀ ਐਪਸ ਦੀ ਵਰਤੋਂ ਕਰਦੇ ਹੋ ਤਾਂ ਤੁਹਾਡਾ ਖਾਤਾ ਬੰਦ ਹੋ ਸਕਦਾ ਹੈ। ਤੁਹਾਡਾ WhatsApp ਖਾਤਾ ਬੰਦ ਕੀਤਾ ਜਾ ਸਕਦਾ ਹੈ ਜਦੋਂ ਤੁਸੀਂ ਕਿਸੇ ਹੋਰ ਦੇ ਨਾਮ, ਪ੍ਰੋਫਾਈਲ ਫੋਟੋ ਅਤੇ ਪਛਾਣ ਨਾਲ ਮੈਸੇਜ ਕਰ ਰਹੇ ਹੋ। ਅਜਿਹਾ ਕਰਨਾ WhatsApp ਦੇ ਕਮਿਊਨਿਟੀ ਗਾਈਡਲਾਈਨਸ ਦੀ ਉਲੰਘਣਾ ਦੇ ਵਿੱਚ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਕਿਤੇ ਮਸ਼ਹੂਰ ਵਿਅਕਤੀ, ਬ੍ਰਾਂਡ ਜਾਂ ਸੰਸਥਾ ਦੀ ਪਛਾਣ ਕਰਦੇ ਹੋ ਤਾਂ ਤੁਹਾਡਾ ਖਾਤਾ ਵੀ ਬੰਦ ਹੋ ਸਕਦਾ ਹੈ। ਜੇਕਰ ਤੁਸੀਂ ਸਾਰਾ ਦਿਨ ਉਹਨਾਂ ਲੋਕਾਂ ਨੂੰ ਮੈਸੇਜ ਕਰ ਰਹੇ ਹੋ ਤੇ ਤੁਹਾਡੀ ਸੰਪਰਕ ਸੂਚੀ ਵਿੱਚ ਨਹੀਂ ਹਨ ਤਾਂ ਤੁਹਾਡੇ ਸੰਦੇਸ਼ ਨੂੰ ਸਪੈਮ ਮੰਨਿਆ ਜਾ ਸਕਦਾ ਹੈ। ਇਸ ਦੇ ਨਾਲ ਹੀ ਅਜਿਹੀ ਸਥਿਤੀ ਵਿੱਚ ਤੁਹਾਡਾ ਖਾਤਾ ਬੰਦ ਹੋ ਜਾਵੇਗਾ। ਜੇਕਰ ਬਹੁਤ ਸਾਰੇ ਉਪਭੋਗਤਾਵਾਂ ਤੇ ਤੁਹਾਡੇ ਖਾਤੇ ਦੀ ਰਿਪੋਰਟ ਕੀਤੀ ਹੈ ਤਾਂ ਕੰਪਨੀ ਤੁਹਾਡੇ ਵਿਰੁੱਧ ਕਾਰਵਾਈ ਕਰ ਸਕਦੀ ਹੈ। ਯਾਨੀ ਕਿ ਜੇਕਰ ਤੁਸੀਂ ਥਰਡ ਪਾਰਟੀ ਜਿਵੇਂ ਕਿ WhatsApp GB ਹੋ ਗਿਆ, WhatsApp Plus ਹੋ ਗਿਆ, ਅਜਿਹੇ WhatsAppਾਂ ਦੀ ਉਸਦੇ ਫੇਕ ਪ੍ਰੋਫਾਈਲ ਬਣਾ ਕੇ ਲੋਕਾਂ ਨੂੰ ਮੈਸੇਜਸ ਕਰਦੇ ਹੋ ਤਾਂ ਫਿਰ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ। ਜੇਕਰ WhatsApp ਨੂੰ ਤੁਹਾਡੇ ਨੰਬਰ ਤੋਂ ਕਈ ਸ਼ਿਕਾਇਤਾਂ ਮਿਲ ਚੁੱਕੀਆਂ ਨੇ, ਫਿਰ ਵੀ ਤੁਹਾਡੇ ਤੇ ਕਾਰਵਾਈ ਹੋਵੇਗੀ ਤੇ ਤੁਹਾਡਾ ਖਾਤਾ ਬੰਦ ਹੋ ਸਕਦਾ ਹੈ। ਤਾਂ ਜੇਕਰ ਤੁਸੀਂ ਵੀ WhatsApp GB ਹੋ ਗਿਆ, ਇਸ ਦੇ ਨਾਲ ਹੀ WhatsApp Plus ਹੋ ਗਿਆ, WhatsApp Delta ਹੋ ਗਿਆ, ਜੇਕਰ ਅਜਿਹੇ WhatsApp ਯਾਨੀ ਕਿ ਥਰਡ ਪਾਰਟੀ ਦਾ ਇਸਤੇਮਾਲ ਕਰਦੇ ਹੋ ਤਾਂ ਹੁਣ ਸਾਵਧਾਨ ਹੋ ਜਾਓ। ਜੇਕਰ ਤੁਸੀਂ WhatsApp Plus ਦੇ ਰਾਹੀਂ, WhatsApp GB ਦੇ ਰਾਹੀਂ ਫੇਕ ਪ੍ਰੋਫਾਈਲ ਬਣਾ ਕੇ ਲੋਕਾਂ ਨੂੰ ਮੈਸੇਜਸ ਵਗੈਰਾ ਕਰਦੇ ਹੋ, ਧਮਕਾਉਂਦੇ ਹੋ, ਡਰਾਉਂਦੇ ਹੋ ਜਾਂ ਕਿਸੇ ਵੀ ਤਰੀਕੇ ਦਾ ਕੋਈ ਵੀ ਸੰਦੇਸ਼ ਭੇਜਦੇ ਹੋ ਤਾਂ ਜੇਕਰ ਤੁਹਾਡੇ ਖਿਲਾਫ ਸ਼ਿਕਾਇਤ ਹੋ ਜਾਂਦੀ ਹੈ ਤਾਂ ਤੁਹਾਡਾ ਖਾਤਾ ਬੈਨ ਹੋ ਸਕਦਾ ਹੈ। ਤਾਂ WhatsApp company ਦੇ ਵੱਲੋਂ 76 ਲੱਖ ਤੋਂ ਵੀ ਵੱਧ ਖਾਤਿਆਂ ਨੂੰ ਬੈਨ ਕਰ ਦਿੱਤਾ ਗਿਆ ਤੇ ਹੁਣ ਸਾਵਧਾਨ ਹੋਣ ਦੀ ਲੋੜ ਹੈ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ WhatsApp messaging ਦੇ ਇਲਾਵਾ ਜੇਕਰ ਤੁਸੀਂ WhatsApp GB, WhatsApp Plus ਵਰਗੀ ਥਰਡ ਪਾਰਟੀ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਡੇ ਖਾਤਾ ਬੈਨ ਹੋ ਸਕਦਾ ਹੈ, ਕਿਉਂਕਿ WhatsApp company ਦੇ ਵੱਲੋਂ ਇਹਨਾਂ ਸਾਰੀਆਂ ਜੋ ਐਪਸ ਨੇ ਇਹਨਾਂ ਦੇ ਉੱਤੇ ਪਾਬੰਦੀ ਲਗਾਈ ਹੋਈ ਹੈ। WhatsApp ਨੂੰ ਦੁਨੀਆ ਭਰ ਦੇ ਲੋਕ ਵਰਤ ਰਹੇ ਨੇ, ਪਰ ਇਸ ਦੇ ਦੌਰਾਨ WhatsApp company ਦੇ ਵੱਲੋਂ 76 ਲੱਖ ਤੋਂ ਵੀ ਵੱਧ ਭਾਰਤੀ ਖਾਤਿਆਂ ਨੂੰ ਬੈਨ ਕਰ ਦਿੱਤਾ ਗਿਆ ਹੈ। ਦੱਸ ਦਈਏ ਕਿ ਅਕਸਰ ਹੀ ਸੰਦੇਸ਼ ਭੇਜਣ ਦੇ ਕੰਮ ਦੇ ਵਿੱਚ WhatsApp messaging ਦਾ ਇਸਤੇਮਾਲ ਕੀਤਾ ਜਾਂਦਾ ਹੈ ਤੇ ਭਾਰਤੀ ਲੋਕ ਜਿਹੜੇ ਨੇ ਕਾਫੀ ਜ਼ਿਆਦਾ WhatsApp ਦਾ ਇਸਤੇਮਾਲ ਕਰਦੇ ਹੋਏ ਪਾਏ ਜਾਂਦੇ ਨੇ। ਇਸ ਦੇ ਨਾਲ ਹੀ ਜੇਕਰ ਤੁਸੀਂ WhatsApp ਦਾ ਇਸਤੇਮਾਲ ਕਰਦੇ ਹੋ ਤੇ ਤੁਹਾਡੇ ਲਈ ਖਾਸ ਤੌਰ ਤੇ ਖਬਰ ਹੈ ਕਿ ਜੇਕਰ ਤੁਸੀਂ ਵੀ WhatsApp ਦੇ ਦੌਰਾਨ ਇਹਨਾਂ ਕੰਮਾਂ ਨੂੰ ਕਰਦੇ ਹੋ ਤਾਂ ਹੁਣ ਤੁਸੀਂ ਸਾਵਧਾਨ ਹੋ ਜਾਓ, ਕਿਉਂਕਿ WhatsApp company ਦੇ ਵੱਲੋਂ 76 ਲੱਖ ਤੋਂ ਵੀ ਵੱਧ ਖਾਤਿਆਂ ਨੂੰ ਬੈਨ ਕਰ ਦਿੱਤਾ ਗਿਆ। ਇਸ ਦੇ ਨਾਲ ਹੀ ਤੁਹਾਨੂੰ ਦੱਸ ਦਈਏ ਕਿ ਬਹੁਤ ਸਾਰੇ ਉਪਭੋਗਤਾ ਅਧਿਕਾਰਤ WhatsApp ਦੀ ਵਰਤੋਂ ਕਰਨ ਦੀ ਬਜਾਏ ਥਰਡ ਪਾਰਟੀ ਐਪਸ ਦੀ ਵਰਤੋਂ ਕਰਦੇ ਹਨ, ਜਿਵੇਂ ਕਿ ਅਜਿਹੀ ਸਥਿਤੀ ਵਿੱਚ WhatsApp Delta, GB WhatsApp ਅਤੇ WhatsApp Plus ਵਰਗੇ ਨਾਮਾਂ ਨਾਲ ਕਈ ਐਪਸ ਉਪਲਬਧ ਹਨ, ਪਰ ਕੰਪਨੀ ਦੁਆਰਾ ਇਹਨਾਂ ਐਪਸ ਦੀ ਵਰਤੋਂ ਤੇ ਪਾਬੰਦੀ ਹੈ। ਜੇਕਰ ਤੁਸੀਂ ਇਹਨਾਂ ਥਰਡ ਪਾਰਟੀ ਐਪਸ ਦੀ ਵਰਤੋਂ ਕਰਦੇ ਹੋ ਤਾਂ ਤੁਹਾਡਾ ਖਾਤਾ ਬੰਦ ਹੋ ਸਕਦਾ ਹੈ। ਤੁਹਾਡਾ WhatsApp ਖਾਤਾ ਬੰਦ ਕੀਤਾ ਜਾ ਸਕਦਾ ਹੈ ਜਦੋਂ ਤੁਸੀਂ ਕਿਸੇ ਹੋਰ ਦੇ ਨਾਮ, ਪ੍ਰੋਫਾਈਲ ਫੋਟੋ ਅਤੇ ਪਛਾਣ ਨਾਲ ਮੈਸੇਜ ਕਰ ਰਹੇ ਹੋ। ਅਜਿਹਾ ਕਰਨਾ WhatsApp ਦੇ ਕਮਿਊਨਿਟੀ ਗਾਈਡਲਾਈਨਸ ਦੀ ਉਲੰਘਣਾ ਦੇ ਵਿੱਚ ਮੰਨਿਆ ਜਾਂਦਾ ਹੈ। ਜੇਕਰ ਤੁਸੀਂ ਕਿਤੇ ਮਸ਼ਹੂਰ ਵਿਅਕਤੀ, ਬ੍ਰਾਂਡ ਜਾਂ ਸੰਸਥਾ ਦੀ ਪਛਾਣ ਕਰਦੇ ਹੋ ਤਾਂ ਤੁਹਾਡਾ ਖਾਤਾ ਵੀ ਬੰਦ ਹੋ ਸਕਦਾ ਹੈ। ਜੇਕਰ ਤੁਸੀਂ ਸਾਰਾ ਦਿਨ ਉਹਨਾਂ ਲੋਕਾਂ ਨੂੰ ਮੈਸੇਜ ਕਰ ਰਹੇ ਹੋ ਤੇ ਤੁਹਾਡੀ ਸੰਪਰਕ ਸੂਚੀ ਵਿੱਚ ਨਹੀਂ ਹਨ ਤਾਂ ਤੁਹਾਡੇ ਸੰਦੇਸ਼ ਨੂੰ ਸਪੈਮ ਮੰਨਿਆ ਜਾ ਸਕਦਾ ਹੈ। ਇਸ ਦੇ ਨਾਲ ਹੀ ਅਜਿਹੀ ਸਥਿਤੀ ਵਿੱਚ ਤੁਹਾਡਾ ਖਾਤਾ ਬੰਦ ਹੋ ਜਾਵੇਗਾ। ਜੇਕਰ ਬਹੁਤ ਸਾਰੇ ਉਪਭੋਗਤਾਵਾਂ ਤੇ ਤੁਹਾਡੇ ਖਾਤੇ ਦੀ ਰਿਪੋਰਟ ਕੀਤੀ ਹੈ ਤਾਂ ਕੰਪਨੀ ਤੁਹਾਡੇ ਵਿਰੁੱਧ ਕਾਰਵਾਈ ਕਰ ਸਕਦੀ ਹੈ। ਯਾਨੀ ਕਿ ਜੇਕਰ ਤੁਸੀਂ ਥਰਡ ਪਾਰਟੀ ਜਿਵੇਂ ਕਿ WhatsApp GB ਹੋ ਗਿਆ, WhatsApp Plus ਹੋ ਗਿਆ, ਅਜਿਹੇ WhatsAppਾਂ ਦੀ ਉਤੇ ਫੇਕ ਪ੍ਰੋਫਾਈਲ ਬਣਾ ਕੇ ਲੋਕਾਂ ਨੂੰ ਮੈਸੇਜਸ ਕਰਦੇ ਹੋ ਤਾਂ ਫਿਰ ਤੁਹਾਡੇ ਤੇ ਕਾਰਵਾਈ ਹੋ ਸਕਦੀ ਹੈ। ਜੇਕਰ WhatsApp ਨੂੰ ਤੁਹਾਡੇ ਨੰਬਰ ਤੋਂ ਕਈ ਸ਼ਿਕਾਇਤਾਂ ਮਿਲ ਚੁੱਕੀਆਂ ਨੇ, ਫਿਰ ਵੀ ਤੁਹਾਡੇ ਤੇ ਕਾਰਵਾਈ ਹੋਵੇਗੀ ਤੇ ਤੁਹਾਡਾ ਖਾਤਾ ਬੰਦ ਹੋ ਸਕਦਾ ਹੈ। ਤਾਂ ਜੇਕਰ ਤੁਸੀਂ ਵੀ WhatsApp GB ਹੋ ਗਿਆ, ਇਸ ਦੇ ਨਾਲ ਹੀ WhatsApp Plus ਹੋ ਗਿਆ, WhatsApp Delta ਹੋ ਗਿਆ, ਜੇਕਰ ਅਜਿਹੇ WhatsApp ਯਾਨੀ ਕਿ ਥਰਡ ਪਾਰਟੀ ਦਾ ਇਸਤੇਮਾਲ ਕਰਦੇ ਹੋ ਤਾਂ ਹੁਣ ਸਾਵਧਾਨ ਹੋ ਜਾਓ। ਜੇਕਰ ਤੁਸੀਂ WhatsApp Plus ਦੇ ਰਾਹੀਂ, WhatsApp GB ਦੇ ਰਾਹੀਂ ਫੇਕ ਪ੍ਰੋਫਾਈਲ ਬਣਾ ਕੇ ਲੋਕਾਂ ਨੂੰ ਮੈਸੇਜਸ ਵਗੈਰਾ ਕਰਦੇ ਹੋ, ਧਮਕਾਉਂਦੇ ਹੋ, ਡਰਾਉਂਦੇ ਹੋ ਜਾਂ ਕਿਸੇ ਵੀ ਤਰੀਕੇ ਦਾ ਕੋਈ ਵੀ ਸੰਦੇਸ਼ ਭੇਜਦੇ ਹੋ, ਤਾਂ ਜੇਕਰ ਤੁਹਾਡੇ ਖਿਲਾਫ ਸ਼ਿਕਾਇਤ ਹੋ ਜਾਂਦੀ ਹੈ ਤਾਂ ਤੁਹਾਡਾ ਖਾਤਾ ਬੈਨ ਹੋ ਸਕਦਾ ਹੈ। ਤਾਂ WhatsApp company ਦੇ ਵੱਲੋਂ 76 ਲੱਖ ਤੋਂ ਵੀ ਵੱਧ ਖਾਤਿਆਂ ਨੂੰ ਬੈਨ ਕਰ ਦਿੱਤਾ ਗਿਆ, ਤੇ ਹੁਣ ਸਾਵਧਾਨ ਹੋਣ ਦੀ ਲੋੜ ਹੈ। ਇਸ ਖਬਰ ਨੂੰ ਵੱਧ ਤੋਂ ਵੱਧ ਸ਼ੇਅਰ ਜ਼ਰੂਰ ਕਰ ਦੇਣਾ। ਜੇਕਰ WhatsApp messaging ਦੇ ਇਲਾਵਾ ਜੇਕਰ ਤੁਸੀਂ WhatsApp GB, WhatsApp Plus ਵਰਗੀ ਥਰਡ ਪਾਰਟੀ ਦਾ ਇਸਤੇਮਾਲ ਕਰਦੇ ਹੋ ਤਾਂ ਤੁਹਾਡੇ ਖਾਤਾ ਬੈਨ ਹੋ ਸਕਦਾ ਹੈ, ਕਿਉਂਕਿ WhatsApp company ਦੇ ਵੱਲੋਂ ਇਹਨਾਂ ਸਾਰੀਆਂ ਜੋ ਐਪਸ ਨੇ ਇਹਨਾਂ ਦੇ ਉੱਤੇ ਪਾਬੰਦੀ ਲਗਾਈ ਹੋਈ ਹੈ।